ਕੁ ਮਾਂਜੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਾੜੇ ਵਿਅਕਤੀਆਂ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਕੀਤੀ ਹੈਗੀ ਆ ਉਸ ਦੇ ਦੌਰਾਨ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਕਸਰ ਸਾਹਿਬ ਵੱਲੋਂ ਜਿਹੜੀ ਸਾਡੀ ਸਬディਨ ਮੁਕਸਰ ਦੇ ਐਸਐਚਓ ਸਦਰ ਮੁਕਸਰ ਚੌਂਕ ਇੰਚਾਰ ਦੁਹੇ ਵਾਲਿਆਂ ਨੂੰ ਇੱਕ ਵਧੀਆ ਕਾਮਯਾਬੀ ਕੀਤੀ ਹੈਗੀ ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਉਗਰਾ ਬਣਾਉਂਦੇ ਰੋਹਿਤ ਉਹਦਾ ਨਾਮ ਆ ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਤਾਂ ਉਹਨੂੰ ਮਹਾਰਾਜ ਵਾਲੇ ਦੇ ਲਾਗੇ ਆ ਕੇ ਕੁਝ ਨਾਮਨੁਮਾ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੋਂ ਪੈਸੇ ਖੋਲੇ ਸੀ ਉਸ ਵੰਦੇ ਵਿੱਚ ਜਿਹੜੀ ਹੈਗੀ ਆ ਐਫਆਰ ਦਰਜ ਕੀਤੀ ਗਈ ਸਦਰ ਮੁਖਸਦ ਵਿੱਚ ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੇ ਨੱਕਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋ ਮੋਬਾਈਲ ਫੋਨ ਜਿਹੜੇ ਤੇਜ਼ ਤਰਾਰ ਹਥਿਆਰ ਖੰਡਾ ਤੇ ਜਿਹੜੇ ਚੋਰੀ ਕੀਤਾ ਇੱਕ ਮੋਟਰਸਾਈਕਲ ਬ੍ਰਾਹਮਤ ਹੋ ਚੁੱਕਿਆ ਵਾ ਕੌਣ ਹੋਵੇ ਸਰਦਾਰ ਕੀ ਨਾਮ ਹੈ ਕਿ ਕਿੱਥੋਂ ਦੇ ਰਹਿਣ ਵਾਲੇ ਇਹ ਜਿਹੜੇ ਹੈਗੇ ਹੈ ਦੋਸ਼ੀ ਹੈਗਾ ਇੱਕ ਤਾਂ ਹੈਗਾ ਗੁਰਦਾਸਪੁਰ ਦਾ ਰਣਜੀਤ ਇੱਕ ਹੈਗਾ ਅੰਮ੍ਰਿਤਸਰ ਦਾ ਕਾਸ਼ਪੀਰ ਜਿਹੜਾ ਕਾਸ਼ਪੀਰ ਅੰਮ੍ਰਿਤਸਰ ਦਾ ਹੈਗਾ ਇਹ ਜਦੋਂ ਇਹਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ ਜਦੋਂ ਇਹਨੇ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ ਹਸਪੀਟਲ ਦਾਖਲ ਆ ਇਹਦੀ ਇਹਦੀ ਜੇ ਅਮਿਸਟਿਗੇਸ਼ਨ ਜੜੀਆ ਉਹ ਕਰਨ ਵਾਲੀ ਹੈਗੀ ਆ ਜਦੋਂ ਇਹ ਡਾਕਟਰ ਸਾਹਿਬ ਤੋਂ ਫਿਟ ਦੱਸਣਗੇ ਫਿਰ ਅਸੀਂ ਅੱਗੇ ਇਹਦੀ ਜਿਹੜੀ ਤਫ਼ਤੀਸ਼ ਜਾਰੀ ਕਰਾਂਗੇ ਸਰ ਇਹੋ ਦਾ ਮੁੱਦਾ ਮਤੇ ਆ ਗਿਆ ਅੰਮ੍ਰਿਤਸਰ ਤੋਂ ਜੀ ਇੱਕ ਇੱਕ ਕ੍ਰਾਈਮ ਕਰਨ ਵਾਲੀ ਇਹ ਜਿਹੜਾ ਇਹਨਾਂ ਨੇ ਤਫ਼ਤੀਸ਼ਦਾਨ ਦੱਸਿਆ ਵਾ ਕਿ ਅੰਮ੍ਰਿਤਸਰ ਗੁਰਦਾਸਪੁਰ ਤੋਂ ਪਹਿਲਾਂ ਹੀ ਅੰਮ੍ਰਿਤਸਰ ਇਕੱਠੇ ਹੋਏ ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਆ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ ਉੱਥੋਂ ਇਹ ਚੱਲਦੇ ਹੋਏ ਇਧਰ ਮੁਕਸ ਸਾਈਡ ਆ ਗਏ ਇਹ ਪਹਿਲਾਂ ਡਰਾਈਵਰ ਵਗੈਰਾ ਦਾ ਕੰਮ ਕਰਦੇ ਰਹੇ ਤੁਹਾਡਾ ਕੋਈ ਇਹ ਮਕਦਮਾ ਕਰਾਰ ਜਿਹੜਾ ਹੈਗਾ ਜੀ ਉਹ ਜਿਹੜਾ ਆਕਾਸ਼ਵੀਰ ਹੈਗਾ ਜਿਹਦੇ ਜਿਹਦਾ ਸੱਟ ਲੱਗੀ ਆ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ ਗਿੱਟਾ ਟੁੱਟਿਆ ਹੈਗਾ ਉਹਦੇ ਦੇ ਤਿੰਨ ਮੁਕਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ ਇਹਦੇ ਤੇ ਪਹਿਲਾਂ ਹੀ ਮੁਕਦਮਾ ਦਰਜ ਸਰ ਇਹ ਦੋ ਜਣੇ ਆ ਇਤੋਂ ਜ਼ਿਆਦਾ ਲੋਕ ਨਹੀਂ ਇਹ ਜਿਹੜੀ ਹੁਣ ਐਕਚੁਅਲੀ ਸਾਡੀ ਅਸੀਂ ਰਿਮਾਨ ਲਿਆ ਹੈਗਾ 3 ਦਿਨ ਦਾ ਅਸੀਂ ਅੱਗੇ ਤਫ਼ਤੀਸ਼ ਚੱਲ ਰਹੀ ਆ ਤਫ਼ਤੀਸ਼ ਲੱਗ ਰਿਹਾ ਸਾਨੂੰ ਹੋਰ ਬੰਦੇ ਵੀ ਹੈਗੇ ਆ ਉਹ ਜਿਵੇਂ ਗੱਤ ਤਫਤੀਸ਼ ਜਾਊਗਾ ਫਿਰ ਤੁਹਾਨੂੰ ਦੱਸ ਦਵਾਂ ਕੋਈ ਲੋਕਲ ਤਾਂ ਨਹੀਂ ਇਹੋ ਜਿਹਾ ਬੰਦਾ ਸਿੱਧਾ ਜੀ ਕੋਈ ਨਾਲ ਕੋਈ ਜੁੜਿਆ ਹੋਇਆ ਹੈ ਤਿੰਨ ਸੌ ਰੁਪਏ ਦਾ ਦਿੱਤਾ ਹੋਇਆ ਹੈ ਨਹੀਂ ਜੀ ਹਾਂਜੀ ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਅੱਗੇ ਕੋਈ ਲੋਕਲ ਬੰਦੇ ਨਾਲ ਜਿਹੜੇ ਦੋ ਬੰਦੇ ਆਏ ਤਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਹੀ ਹੈਗੇ ਬਾਕੀ ਤਫਤੀਸ਼ ਜਾਰੀ ਹੈ ਬਰਾਮਦੀ ਭਾਈ ਇਹਨੂੰ ਬਰਾਮਦੀ ਇਹਨਾਂ ਇਹਦੇ ਕੋਲੋਂ ਰঞ্জੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ ਇੱਕ ਮੋਟਰਸਾਈਕਲ ਹੈਗਾ ਪੰਜ ਮੋਬਾਈਲ ਫੋਨ ਮਿਲੇ ਹੈਗੇ ਕੀ ਫੋਟੋਗ੍ਰਾਫਰ ਕੋਲ ਉਹ ਕੀ ਜਾ ਰਹਾ ਸੀ ਕਿ ਉਹਨਾਂ ਦਾ ਕੈਮਰਾ ਵੀ ਇਹਨਾਂ ਦੇ ਕੋਲੋਂ ਖੋ ਕੇ ਇਹਨਾਂ ਦੇ ਜੀ ਸਾਥੀ ਕੀ ਕੁਝ ਫਰਾਰ ਹੋਇਆ ਕੋਈ ਉਸਦੀ ਵੀ ਪ੍ਰਾਪਤੀ ਹੋ ਨੀ ਉਹਦੇ ਵੱਲੋਂ ਜਿਹੜਾ ਹੈਗਾ ਦੇਖੋ ਜਦੋਂ ਮੌਕੇ ਤੇ ਹੈਗਾ ਕੁਝ ਖੋਨ ਦੀ ਕੋਸ਼ਿਸ਼ ਕੀਤੀ ਉਹ ਮੋਬਾਈਲ ਫੋਨ ਔਰ ਪੈਸੇ ਤੇ ਪਰਸ ਵਗੈਰਾ ਖੋ ਕੇ ਲੈ ਕੇ ਗਏ ਹੈਗੇ ਖੂਦ ਕੁਝ ਨਹੀਂ ਓਕੇ ਥੈਂਕ ਯੂ